ਹੁਣ ਭਗਵੰਤ ਮਾਨ ਆਪਣੀ ਹੀ ਇਸ ਵੀਡੀਓ ਦਾ ਕੀ ਜਵਾਬ ਦੇਣਗੇ ਤੇ ਕੀ ਬੋਲਣਗੇ? ਤੇ ਜੇ ਇੱਕ ਚੁੱਪ ਤੇ 100 ਸੁੱਖ ਵਾਲੀ ਨੀਤੀ ਵਰਤ ਕੇ ਚੁੱਪ ਵੱਟ ਜਾਣਗੇ ਤਾਂ ਵੀ ਬਹੁਤ ਵੱਡਾ ਨੁਕਸਾਨ ਹੋਵੇਗਾ। ਆ ਪਹਿਲਾਂ ਵੀਡੀਓ ਦੇਖ ਲਓ ਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ, ਕਿਉਂਕਿ ਜਦੋਂ ਭਗਵੰਤ ਮਾਨ ਸਾਹਿਬ ਪਹਿਲਾਂ ਦਾਅਵੇ ਕਰਦੇ ਨੇ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਦਾਅਵਿਆਂ ਦਾ ਬਣਦਾ ਕੀ ਹੈ, ਉਹਦੇ ਤੇ ਆਪਾਂ ਗੱਲ ਕਰਨੀ ਹੈ। ਆ ਪਹਿਲਾਂ ਦੇਖੋ ਭਗਵੰਤ ਮਾਨ ਸਾਹਿਬ ਦੀ ਵੀਡੀਓ।
ਤੇ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹ ਸਾਰੇ ਓਲਡ ਪੈਨਸ਼ਨ ਸਕੀਮ ਦੇ ਸਿਸਟਮ ਨੂੰ ਤੇ ਨਿਊ ਪੈਨਸ਼ਨ ਸਿਸਟਮ ਜਿਹੜਾ ਹੈਗਾ 2004 ਤੋਂ ਲਾਗੂ ਹੋਇਆ, ਇਹਨੂੰ ਰਿਵਿਊ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ। ਤੇ ਮੈਂ ਅੱਜ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਇਹ ਖੁਸ਼ਖਬਰੀ ਦੇ ਰਿਹਾ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦੀਵਾਲੀ ਦੇ ਤੋਹਫੇ ਦੇ ਤੌਰ ਤੇ ਅਸੀਂ ਪੰਜਾਬ ਦੇ ਵਿੱਚ ਓਲਡ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ।
ਦੇਖੋ, ਭਗਵੰਤ ਮਾਨ ਸਾਹਿਬ ਦੀ ਇਹ ਵੀਡੀਓ 21 ਅਕਤੂਬਰ 2022 ਦੀ ਹੈ, ਜਦੋਂ ਉਹਨਾਂ ਨੇ ਪੰਜਾਬ ਦੇ ਸਾਰੇ ਮੁਲਾਜ਼ਮਾਂ ਦੇ ਨਾਲ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ ਕਿ ਦੀਵਾਲੀ ਦਾ ਮੈਂ ਤੁਹਾਨੂੰ ਤੋਹਫਾ ਦੇਣ ਜਾ ਰਿਹਾ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਸੀ, ਜਿਹੜੀ ਪਹਿਲਾਂ ਬੰਦ ਕਰ ਦਿੱਤੀ ਗਈ ਸੀ, ਉਹ ਆਪਾਂ ਲਾਗੂ ਕਰਨ ਜਾ ਰਹੇ ਹਾਂ ਤੇ ਹੁਣੇ ਤੋਂ, ਮਤਲਬ ਜਿਸ ਸਾਲ ਸਰਕਾਰ ਬਣੀ ਸੀ 2022 ਚ, ਵੀ ਉਦੋਂ ਤੋਂ ਅਸੀਂ ਇਹਨੂੰ ਲਾਗੂ ਕਰ ਰਹੇ ਹਾਂ, ਕਿਉਂਕਿ ਵੋਟਾਂ ਲੈਣ ਦੇ ਲਈ ਇਹ ਵਾਅਦਾ ਵੀ ਕੀਤਾ ਸੀ। ਪਰ ਉਸ ਤੋਂ ਬਾਅਦ ਕੀ ਹੋਇਆ? ਨੋਟੀਫਿਕੇਸ਼ਨ ਵੀ ਹੋਏ, ਇਹਦੇ ਬਾਵਜੂਦ ਵੀ ਅੱਜ ਤੱਕ ਵੱਡੀ ਗਿਣਤੀ ਜਿਹੜੇ ਮੁਲਾਜ਼ਮ ਨੇ, ਉਹਨਾਂ ਨਾਲ ਜਦੋਂ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਆ ਕਿ ਬਿਲਕੁਲ ਇਹ ਪੈਨਸ਼ਨ ਸਕੀਮ ਲਾਗੂ ਨਹੀਂ ਹੋਈ, ਸਾਨੂੰ ਤਾਂ ਕੋਈ ਕਿਤੇ ਨਜ਼ਰ ਨਹੀਂ ਆ ਰਹੀ। ਤੇ ਹੁਣ ਦੀਵਾਲੀ ਆ ਕਿੰਨਵੀਂ ਆ ਗਈ ਫੇਰ, 2022, 23, 24 ਤੇ ਹੁਣ 25 ਦੀ ਦੀਵਾਲੀ ਆ ਗਈ। ਇਸ ਵਾਰ ਵੀ ਵਧਾਈਆਂ ਮੁੱਖ ਮੰਤਰੀ ਸਾਹਿਬ ਨੇ ਦੇ ਦਿੱਤੀਆਂ ਨੇ, ਪਰ ਆਹ ਪੈਨਸ਼ਨ ਸਕੀਮ ਕੀ ਇਹ ਲਾਗੂ ਹੋ ਗਈ ਆ? ਕਿੰਨੇ ਲੱਖ ਮੁਲਾਜ਼ਮਾਂ ਨੂੰ ਇਹ ਮਿਲਣ ਲੱਗ ਗਈ ਆ? ਇਹਦੇ ਬਾਰੇ ਭਗਵੰਤ ਮਾਨ ਸਾਹਿਬ ਅਜੇ ਤੱਕ ਚੁੱਪ ਨੇ ਤੇ ਉਡੀਕ ਰਹੇ ਨੇ ਲੋਕ ਐਸ ਦੀਵਾਲੀ ਤੇ ਉਹਨਾਂ ਦਾ ਬਿਆਨ। ਇਹਦੇ ਨਾਲ ਹੀ ਜਿਹੜੀਆਂ ਪੰਜਾਬ ਦੀਆਂ ਅੱਧੀ ਆਬਾਦੀ, ਸਾਡੀਆਂ ਔਰਤਾਂ, ਸਾਡੀਆਂ ਭੈਣਾਂ, ਉਹਨਾਂ ਦੀਆਂ ਵੋਟਾਂ ਲੈਣ ਲਈ ਭਗਵੰਤ ਮਾਨ ਸਾਹਿਬ ਹੋਰਾਂ ਨੇ ਵਾਅਦਾ ਕੀਤਾ ਸੀ, ਹਰ ਮਹੀਨੇ 1000 ਰੁਪਈਆ ਤੁਹਾਡੇ ਖਾਤਿਆਂ 'ਚ ਆਏਗਾ। ਉਹ ਵੀ ਵਿਚਾਰੀਆਂ ਉਡੀਕਦੀਆਂ ਨੇ। ਐਤਕੀ ਫੇਰ ਵੱਡੀ ਚਰਚਾ ਰਹੀ ਕਿ ਦੀਵਾਲੀ ਤੇ ਤੋਹਫਾ ਦੇਣਗੇ ਭਗਵੰਤ ਮਾਨ ਸਾਹਿਬ, ਇਹ ਐਲਾਨ ਦੀਵਾਲੀ ਤੇ ਲਾਗੂ ਹੋਏਗਾ, ਪਰ ਉਹ ਐਲਾਨ ਵੀ ਐਲਾਨ ਹੀ ਰਹਿ ਗਿਆ ਤੇ ਬੀਬੀਆਂ ਭੈਣਾਂ ਵਿਚਾਰੀਆਂ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਦੇ ਮੂੰਹ ਵੱਲ ਅੱਜ ਵੀ ਦੇਖ ਰਹੀਆਂ ਨੇ।
ਉਸ ਤੋਂ ਬਾਅਦ, ਵੋਟਾਂ ਲੈਣ ਤੋਂ ਬਾਅਦ ਕਈ ਵਾਰ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੇ ਮੰਤਰੀਆਂ ਸੰਤਰੀਆਂ ਨੇ ਇਹ ਗੱਲ ਤਾਂ ਕਹਿਤੀ ਵੀ ਵੇਖੋ ਜੀ, ਅਸੀਂ ਹੁਣ 1000 ਦੀ ਬਜਾਏ ਵਧਾ ਕੇ 1100 ਦਿਆਂਗੇ, ਪਰ ਉਹ ਦਿਨ ਕਦੇ ਨਹੀਂ ਆਇਆ। ਆਖੇ ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ। ਉਹ ਦਿਨ ਕਦੇ ਨਹੀਂ ਆਇਆ। 11 ਨੂੰ ਛੱਡੋ, 1000 ਵੀ ਕਦੇ ਨਹੀਂ ਮਿਲਿਆ। 1000 ਨੂੰ ਛੱਡੋ, ਕਦੇ ਧੇਲਾ ਕਿਸੇ ਭੈਣ ਦੇ ਖਾਤੇ 'ਚ ਨਹੀਂ ਆਇਆ। ਤੇ ਜੇ ਭਲਾ ਭਗਵੰਤ ਮਾਨ ਸਰਕਾਰ ਐਂ ਕਰੇ ਵੀ ਜਦੋਂ ਵੋਟਾਂ ਦਾ ਆਖਰੀ ਸਾਲ ਆਉਣ ਹੀ ਵਾਲਾ ਤੇ ਉਸ ਸਾਲ ਦੇ ਵਿੱਚ ਆ ਕੇ ਪਿਛਲੇ ਕੋਈ 2-4 ਮਹੀਨਿਆਂ ਦੇ ਵਿੱਚ ਆਖੇ ਵੀ ਲਓ ਜੀ, ਔਰਤਾਂ ਨੂੰ ਅਸੀਂ 1000 ਰੁਪਈਆ ਦਿੰਨੇ ਆਂ, ਤੇ ਫਿਰ ਇਹ ਚਲਾਕੀ ਕਿਹਨੂੰ ਨਹੀਂ ਸਮਝ ਆਏਗੀ? ਫਿਰ ਇਹ ਤਾਂ ਸਾਰਿਆਂ ਨੂੰ ਸਮਝ ਆਏਗੀ। ਇਹ ਤਾਂ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਆਪ ਕਹਿੰਦੀ ਰਹੀ ਹੈ ਪਿਛਲੀਆਂ ਸਰਕਾਰਾਂ ਵੇਲੇ ਵੀ ਜਦੋਂ ਵੋਟਾਂ ਦੇ ਦਿਨ ਨੇੜੇ ਆ ਜਾਂਦੇ ਨੇ, ਉਦੋਂ ਫਿਰ ਇਹ ਚਲਾਕੀ ਮਾਰ ਕੇ ਪਿਛਲੇ 2-3 ਮਹੀਨਿਆਂ ਦੇ ਵਿੱਚ ਕੁਝ ਚੀਜ਼ਾਂ ਕਰਦੇ ਨੇ ਤਾਂ ਕਿ ਲੋਕਾਂ ਨੂੰ ਬੁੱਧੂ ਬਣਾਇਆ ਜਾ ਸਕੇ। ਤੇ ਫਿਰ ਜੇ ਆਪ ਵੀ ਐਦਾਂ ਕਰਨਗੇ ਤੇ ਉਹ ਸਮਝ ਲੋਕਾਂ ਨੂੰ ਸਾਰਾ ਹੀ ਆ ਜਾਣਾ। ਹੁਣ ਚਾਹੇ ਓਲਡ ਪੈਨਸ਼ਨ ਸਕੀਮ ਹੋਵੇ ਤੇ ਚਾਹੇ ਔਰਤਾਂ ਨੂੰ ਦੇਣ ਵਾਲਾ ਹਜ਼ਾਰ ਹਜ਼ਾਰ ਰੁਪਈਆ ਹੋਵੇ, ਅੱਜ ਭਗਵੰਤ ਮਾਨ ਸਾਹਿਬ ਇਹਨਾਂ ਸਾਰੀਆਂ ਗੱਲਾਂ ਤੇ ਚੁੱਪ ਨੇ। ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਕਿ ਇੱਕ ਚੁੱਪ ਤੇ 100 ਸੁੱਖ, ਹੁਣ ਕਾਹਨੂੰ ਬਿਆਨ ਜਿਹਾ ਦੇ ਕੇ ਪੰਗਾ ਪਾਉਣਾ, ਪਰ ਇਹ ਇੱਕ ਚੁੱਪ ਤੇ 100 ਸੁੱਖ ਇਹ ਪਰਿਵਾਰਕ ਝਗੜਿਆਂ 'ਚ ਤਾਂ ਕੰਮ ਕਰ ਜਾਂਦੀ ਆ, ਪਰ ਰਾਜਨੀਤੀਆਂ 'ਚ ਇਸ ਦੌਰ 'ਚ ਖਾਸ ਕਰਕੇ ਇਹ ਮਾਂਜ ਵੀ ਦਿੰਦੀ ਆ। ਤੇ ਪਹਿਲਾਂ ਅਗਲੇ ਮਾਂਜੇ ਵੀ ਗਏ, ਅਖੀਰਲੇ ਮਹੀਨਿਆਂ 'ਚ ਆ ਕੇ ਫਿਰ ਪਾਣੀ 'ਚ ਬੱਸਾਂ ਘੜੁੱਕੇ ਜਿਹੇ ਚਲਾਉਂਦੇ ਫਿਰਦੇ ਸੀ ਤੇ ਫਿਰ ਕੁਛ ਨਹੀਂ ਬਣਦਾ ਹੁੰਦਾ। ਸੋ ਗੱਲਾਂ ਹੋਰ ਵੀ ਬਹੁਤ ਨੇ, ਤੁਸੀਂ ਪੰਜਾਬੀਓ ਸਭ ਜਾਣਦੇ ਹੋ। ਮੈਨੂੰ ਇਹ ਦੱਸੋ, ਸਰਕਾਰ ਬਣਾਉਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਆਖਿਆ ਸੀ ਨਾ, ਜੇ ਅਸੀਂ ਆ ਗਏ ਤੇ VIP culture ਖਤਮ, ਆਹ ਜਿਹੜੀਆਂ ਮੰਤਰੀਆਂ ਐਮਐਲਏਆਂ ਦੇ ਨਾਲ ਗਨਮੈਨ ਰੱਖੇ ਆ, ਟੂੰ ਟੂੰ ਕਰਦੀਆਂ ਗੱਡੀਆਂ ਅੱਗੇ ਪਿੱਛੇ ਚੱਲਦੀਆਂ, ਇਹ ਸਾਰਾ ਕੁਛ ਅਸੀਂ ਖਤਮ ਕਰ ਦੇਣਾ, ਇਹ ਦਿਖਾਵੇਬਾਜ਼ੀਆਂ, ਇਹਦੀ ਕੋਈ ਲੋੜ ਨਹੀਂ। ਭਗਵੰਤ ਮਾਨ ਸਾਹਿਬ ਤਾਂ ਟਿੱਚਰ ਕਰਦੇ ਹੁੰਦੇ ਸੀ ਸੁਖਬੀਰ ਹੋਰਾਂ ਨੂੰ ਵੀ ਜੇ ਤੁਸੀਂ ਕਹਿੰਦੇ ਹੋ ਤੁਸੀਂ ਹਰਮਨ ਪਿਆਰੇ ਨੇਤਾ ਪੰਜਾਬ ਦੇ, ਲੋਕ ਤੁਹਾਨੂੰ ਪਿਆਰ ਕਰਦੇ, ਤੇ ਫਿਰ ਇੰਨੇ ਗਨਮੈਨ ਕਿਉਂ ਲੈ ਕੇ ਆਉਣੇ ਹੋ ਜੇ ਲੋਕ ਤੁਹਾਨੂੰ ਪਿਆਰ ਕਰਦੇ ਆ, ਫਿਰ ਤੁਹਾਨੂੰ ਡਰ ਕਾਹਦਾ? ਇੱਥੋਂ ਤੱਕ ਕਹਿੰਦੇ ਸੀ ਵੀ ਮੈਂ ਚੈਲੰਜ ਕਰਦਾ ਭਗਵੰਤ ਮਾਨ ਨੂੰ ਵੀ ਕੱਲਾ ਬਿਨਾਂ ਗਨਮੈਨਾਂ ਤੋਂ ਤੂੰ ਕਿਸੇ ਪਿੰਡ ਦੀ ਸੱਥ 'ਚ ਆ ਕੇ ਬਹਿ ਕੇ ਵਿਖਾ। ਤੇ ਅੱਜ ਉਹੀ ਗੱਲ ਪੰਜਾਬ ਦੇ ਲੋਕ ਟਿੱਚਰਾਂ ਕਰਕੇ ਭਗਵੰਤ ਮਾਨ ਸਾਹਿਬ ਨੂੰ ਕਰਦੇ ਆ ਵੀ ਮਾਨ ਸਾਹਿਬ, ਮਾੜਾ ਮੋਟਾ ਤਾਂ ਜ਼ਬਾਨ ਦਾ ਬੰਦਾ ਕੋਈ ਮੁੱਲ ਰੱਖ ਲਵੇ, ਮਾੜਾ ਮੋਟਾ ਤਾਂ ਕੋਈ ਆਪਣੀ ਜ਼ਬਾਨ ਦਾ ਵਕਾਰ ਰੱਖ ਲਵੇ। ਅੱਜ ਉਹੀ ਗੱਡੀਆਂ ਨੇ ਤੇ ਉਦੂੰ ਦੁੱਗਣੇ ਗਨਮੈਨ ਨੇ ਤੇ ਉਹ ਤੁਸੀਂ ਲਈ ਫਿਰਦੇ ਹੋ। ਕਿੱਧਰ ਗਏ ਆਪਣੇ ਉਹ ਵਾਅਦੇ, ਉਹ ਕੌਲ ਕਰਾਰ ਜਿਹੜੇ ਪੰਜਾਬੀਆਂ ਨਾਲ ਕੀਤੇ ਸੀ? ਬੇਵਫਾ ਮਸ਼ੂਕ ਦੇ ਵਾਂਗ ਕਿਉਂ ਤੁਸੀਂ ਮੁੱਕਰ ਗਏ ਸਭ ਕੁਛ ਤੋਂ? ਔਰ ਅੱਜ ਉਹ ਗੱਲਾਂ ਤੁਸੀਂ ਕਰਨੀਆਂ ਹੀ ਬੰਦ ਕਰ ਦਿੱਤੀਆਂ।
ਹੁਣ ਜਿਹੜਾ ਸਵਾਲ ਕਰਦਾ, ਕਹਿੰਦੇ ਉਹ 'ਤੇ ਵੀ ਬਹੁਤ ਗੁੱਸਾ ਚੜ੍ਹਦਾ। ਤੇ ਸਵਾਲ ਕਰਨੇ ਤੁਸੀਂ ਆਪ ਕਹਿੰਦੇ ਹੁੰਦੇ ਸੀ ਸਰਕਾਰ ਨੂੰ ਜ਼ਰੂਰੀ ਹੈ, ਪਰ ਕਹਿੰਦੇ ਉਦੋਂ ਸੀ ਜਦੋਂ ਆਪਦੀ ਸਰਕਾਰ ਨਹੀਂ ਸੀ ਬਣੀ, ਜਦੋਂ ਆਪ ਬਹਿ ਗਏ ਗੱਦੀ ਤੇ। ਜਦੋਂ ਹੁਣ ਸਵਾਲ ਆਪ ਨੂੰ ਠੁੱਕਣੇ ਨੇ, ਉਦੋਂ ਸਵਾਲ ਵੀ ਜ਼ਹਿਰ ਲੱਗਦੇ ਨੇ। ਔਰ ਸਭ ਤੋਂ ਵੱਡੀ ਗੱਲ ਪੈਨਸ਼ਨ ਸਕੀਮ ਬਾਰੇ ਮੈਂ ਕਰ ਲਵਾਂ। ਜਦੋਂ ਮੁਲਾਜ਼ਮਾਂ ਨਾਲ ਗੱਲ ਕਰਦੇ ਆ ਨਾ, ਉਹ ਕਹਿੰਦੇ, ਯਾਰ ਪੈਨਸ਼ਨ ਸਕੀਮ ਛੱਡੋ, ਇਹਨਾਂ ਦਾ ਤਾਂ ਜਿਹੜਾ ਭਾਂਡਾ ਮੂਧਾ ਵੱਜਾ ਪਿਆ, ਪੱਲੇ ਕੁਛ ਹੈ ਨੀਗਾ। ਤੇ ਜਦੋਂ ਉਹਨਾਂ ਨੂੰ ਪੁੱਛੀਦਾ ਵੀ ਭਗਵੰਤ ਮਾਨ ਸਾਹਿਬ ਤਾਂ ਅਜੇ ਤੱਕ ਕਹਿੰਦੇ ਆ ਵੀ ਖਜ਼ਾਨਾ ਖਾਲੀ ਨੀਗਾ, ਖਜ਼ਾਨਾ ਭਰਿਆ ਹੋਇਆ, ਤਾਂ ਲੋਕੀ ਕਹਿੰਦੇ ਨੇ ਜੇ ਖਜ਼ਾਨਾ ਭਰਿਆ ਤਾਂ ਫਿਰ ਹੜ੍ਹ ਪੀੜਤਾਂ ਵੇਲੇ ਉਹ ਕਿੱਧਰ ਡੁੱਬ ਜਾਂਦਾ, ਰੁੜ੍ਹ ਜਾਂਦਾ? ਜੇ ਖਜ਼ਾਨਾ ਭਰਿਆ ਤਾਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਲਈ ਉਹ ਕਿੱਧਰ ਗਵਾਚ ਜਾਂਦਾ? ਜੇ ਖਜ਼ਾਨਾ ਭਰਿਆ, ਕੱਚੇ ਮੁਲਾਜ਼ਮਾਂ ਨੂੰ ਪੂਰੀ ਤਨਖਾਹ ਦੇਣ ਵੇਲੇ ਉਹ ਕਿੱਧਰ ਚਲਾ ਜਾਂਦਾ? ਮਤਲਬ ਲੋਕਾਂ ਨੂੰ ਕਿੰਨੇ ਜ਼ਿਆਦਾ ਘੱਟ ਅਕਲ ਵਾਲੇ ਸਮਝ ਕੇ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਤੁਸੀਂ ਆਪੇ ਹਿਸਾਬ ਲਾ ਲਓ। ਕਿਉਂਕਿ ਜੇ ਇਹ ਸਮਝਦੇ ਹੋਣ ਵੀ ਲੋਕਾਂ ਨੂੰ ਥੋੜ੍ਹੀ ਬਹੁਤ ਵੀ ਸਮਝ ਹੈ, ਤਾਂ ਫਿਰ ਇੰਨੇ ਝੂਠੇ, ਸਰਾਸਰ ਝੂਠੇ ਬਿਆਨ ਦਿੱਤੇ ਕਿਵੇਂ ਜਾ ਸਕਦੇ ਨੇ? ਅਸਲ ਦੇ ਵਿੱਚ ਯਾਦ ਰੱਖਿਓ, ਜਦੋਂ ਇਹ ਰਾਜਨੇਤਾ ਬਿਆਨ ਦਿੰਦੇ ਨੇ ਨਾ, ਤਾਂ ਇਹ ਮੰਨ ਕੇ ਦਿੰਦੇ ਨੇ ਵੀ ਲੋਕਾਂ ਨੂੰ ਕਿਹੜਾ ਕੋਈ ਸਮਝ ਹੈ, ਨਾ ਇਹਨਾਂ ਨੂੰ ਕੋਈ ਪਤਾ ਨਾ ਸੁਤਾ, ਜੋ ਮਰਜ਼ੀ ਕਹਿ ਦਿਓ, ਇਹ ਤਾਂ ਭੁੱਲ ਭੱਲ ਜਾਂਦੇ ਨੇ। ਪਰ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਲੋਕ ਚੇਤਨਾ ਲੋਕਾਂ ਦੇ ਵਿੱਚ ਜਿਵੇਂ ਜਿਵੇਂ ਆ ਰਹੀ ਆ, ਉਵੇਂ ਉਵੇਂ ਹੁਣ ਲੋਕ ਪਹਿਲਾਂ ਵਰਗੇ ਨਹੀਂ ਰਹੇ। ਕਿਤੇ ਨਾ ਕਿਤੇ ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਨੇ, ਇਹ ਲੋਕਾਂ ਦਾ ਵਿਸ਼ਲੇਸ਼ਣ ਕਰਨ 'ਚ ਫੇਲ ਹੋ ਰਹੀਆਂ ਨੇ ਤੇ ਇਹੀ ਇਹਨਾਂ ਦੇ ਪਤਨ ਦਾ ਕਾਰਨ ਬਣਨਾ। ਭਗਵੰਤ ਮਾਨ ਸਾਹਿਬ ਹੋਰਾਂ ਨੂੰ ਲੱਗਦਾ ਕਿ ਜਿਵੇਂ ਮੇਰੀ ਕਮੇਡੀ ਵਾਲੀਆਂ ਕੈਸਟਾਂ ਵੇਖ ਕੇ ਤੇ ਇਹ ਲੋਕ ਐ ਸਮਝਦੇ ਸੀ ਕਿ ਇਹ ਤਾਂ ਬੜਾ ਲੋਕ ਸੇਵਕ ਬੰਦਾ, ਤੇ ਵੀ ਉਦਾਂ ਹੀ ਸਾਰੀ ਉਮਰ ਹੁਣ ਫਿਰ ਚੁਟਕਲੇ ਸੁਣ ਕੇ ਸਮਝੀ ਜਾਣਗੇ। ਭਗਵੰਤ ਮਾਨ ਸਾਹਿਬ, ਉਹ ਫਰਕ ਸੀ। ਉਦੋਂ ਲੋਕ ਤੁਹਾਨੂੰ ਮਹਿਜ਼ ਇੱਕ ਕਲਾਕਾਰ ਮੰਨਦੇ ਸੀ ਤੇ ਹੁਣ ਤੁਸੀਂ ਹਕੂਮਤ ਤੇ ਬੈਠੇ ਹੋ, ਹੁਣ ਤੁਹਾਨੂੰ ਲੋਕ ਰਾਜੇ ਦੇ ਤੌਰ ਤੇ ਵੇਖਦੇ ਆ, ਕਮੇਡੀਅਨ ਦੇ ਤੌਰ ਤੇ ਨਹੀਂ। ਸੋ ਅੱਜ ਦੀਵਾਲੀ ਦੇ ਦਿਨ ਅਸੀਂ ਫਿਰ ਯਾਦ ਕਰਾਉਣਾ ਚਾਹਾਂਗੇ, ਮਾਨ ਸਾਹਿਬ, ਤੁਸੀਂ ਫੜੇ ਗਏ ਹੋ। ਕਿੱਥੇ ਤੁਹਾਡੇ ਵਾਅਦੇ? ਓਲਡ ਪੈਨਸ਼ਨ ਸਕੀਮ ਦੇਣ ਦਾ ਵਾਅਦਾ ਤੁਸੀਂ 2022 ਚ ਕੀਤਾ ਸੀ ਦੀਵਾਲੀ ਵਾਲੇ ਦਿਨ। ਔਰਤਾਂ ਨੂੰ 1000 ਰੁਪਈਆ ਦੇਣ ਦਾ ਵਾਅਦਾ ਕੀਤਾ ਸੀ। ਹਰੇ ਪੈਨ ਨਾਲ ਹਰ ਇੱਕ ਨੂੰ ਨੌਕਰੀ ਦੇ ਕੇ ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਤੁਸੀਂ ਕੀਤਾ ਸੀ। ਮਾਨ ਸਾਹਿਬ, ਸਭ ਕੁਝ ਕਿੱਧਰ ਚਲਾ ਗਿਆ? ਤੁਹਾਨੂੰ ਚੇਤੇ ਨਹੀਂ ਕਿ ਚੇਤੇ ਹੋਣ ਦੇ ਬਾਵਜੂਦ ਇੱਕ ਚੁੱਪ ਤੇ 100 ਸੁੱਖ ਰੱਖੀ ਬੈਠੇ ਹੋ। ਬਹੁਤ ਧੰਨਵਾਦ।